ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ PSPCL ਨਾਲ ਰਿਲੇਟਡ ਟੈਕਨੀਕਲ ਦੇ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਜਿਹੜੇ ਵੀ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਉਹ ਇਸ ਨੰਬਰ 96461 15144, ਇਸ ਨੰਬਰ ਤੇ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ। ਤੁਹਾਨੂੰ ਤੁਰੰਤ ਸਾਰੀਆਂ ਦੀਆਂ ਸਾਰੀਆਂ PDF with answer ਮਿਲ ਜਾਣਗੀਆਂ ਜੀ। ਸੋ ਜਿਹੜੇ ਦੋਸਤਾਂ ਨੇ ਲੈਣੀਆਂ ਨੇ, ਉਸ ਕੰਟੈਕਟ WhatsApp ਤੇ ਕਰ ਸਕਦੇ ਹਨ ਅਤੇ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਭਾਰਤੀ ਬਿਜਲੀ ਨਿਯਮਾਂ ਅਨੁਸਾਰ ਸਪਲਾਈ ਵੋਲਟੇਜ ਵੱਧ ਘਟ ਸਕਦੀ ਹੈ, ਕਿੰਨੇ ਪਰਸੈਂਟ ਵੱਧ ਘਟ ਸਕਦੀ ਹੈ ਜੀ? 20%, 5%, 10% ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 5%। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ, 5%। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 2, ਡਿਸਟ੍ਰੀਬਿਊਸ਼ਨ ਕੇਬਲ ਜਾਂ ਲਾਈਨ ਤੋਂ ਖਪਤਕਾਰ ਦੇ ਮੀਟਰ ਤੱਕ ਜਾਣ ਵਾਲੀ ਤਾਰ ਨੂੰ ਕੀ ਕਹਿੰਦੇ ਹਨ? ਡਿਸਟ੍ਰੀਬਿਊਸ਼ਨ ਕੇਬਲ ਜਾਂ ਲਾਈਨ, ਟਰਾਂਸਫਾਰਮਰ ਤੋਂ ਬਾਅਦ ਜਿਹੜੀ ਕੇਬਲ ਪਾਈ ਹੁੰਦੀ ਹੈ ਆਪਣੇ ਮੀਟਰ ਤੱਕ, ਉਸ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਮੇਨ ਸਪਲਾਈ, ਦੂਸਰੀ ਹੈ ਪ੍ਰਾਇਮਰੀ ਸਪਲਾਈ, ਤੀਸਰੀ ਹੈ ਸਰਵਿਸ ਮੇਨ, ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਸਰਵਿਸ ਮੇਨਸ ਜਾਂ ਸਰਵਿਸ ਲਾਈਨ।
ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 3, ਮੈਗਰ ਰੈਜ਼ਿਸਟੈਂਸ ਦੀ ਇਕਾਈ ਮਾਪਦਾ ਹੈ ਕਿਸ ਦੇ ਵਿੱਚ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ 4, 1 ਸਹੀ ਚੁਣਨੀ ਆਪਾਂ, ਮੈਗਾ ਓਮ ਵਿੱਚ, ਕਿਲੋ ਓਮ ਵਿੱਚ, ਮਿਲੀ ਓਮ ਵਿੱਚ ਜਾਂ ਦੋਨੋਂ ਊੜਾ ਤੇ ਐੜਾ ਦੋਨੋਂ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੋ ਜਾਏਗਾ ਮੈਗਾ ਓਮ ਵਿੱਚ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਦੋਸਤੋ, ਤਾਂ ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 4, ਸਵਿਚ ਬੋਰਡ ਫਿੱਟ ਕਰਨ ਦੀ ਸਹੀ ਉਚਾਈ ਕੀ ਹੈ? ਜਿਹੜਾ ਆਪਣਾ ਸਵਿਚ ਬੋਰਡ ਲੱਗਿਆ ਹੁੰਦਾ ਹੈ, ਹਾਂਜੀ, ਇਸ ਦੀ ਫਿੱਟ ਕਰਨ ਦੀ ਧਰਤੀ ਤੋਂ ਉਚਾਈ ਕਿੰਨੀ ਹੈ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ 1.5 ਮੀਟਰ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 5, ਇੱਕ ਲਾਈਟ ਸਰਕਟ ਦਾ ਕੁੱਲ ਲੋਡ 1200 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ, 1000 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ, 800 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਜਾਂ ਉਪਰੋਕਤ ਸਾਰੇ। ਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ 800 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਆਪਸ਼ਨ ਈਡੀ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਦੋਸਤੋ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 6, ਕਹਿ ਰਿਹਾ ਹੈ 3 ਫੇਜ਼ ਇਕਵਿਪਮੈਂਟਾਂ ਨੂੰ ਜ਼ਰੂਰੀ ਹੈ, ਸਿੰਗਲ ਅਰਥਿੰਗ ਜ਼ਰੂਰੀ ਹੈ, ਡਬਲ ਅਰਥਿੰਗ ਜ਼ਰੂਰੀ ਹੈ, ਟ੍ਰਿਪਲ ਅਰਥਿੰਗ ਜ਼ਰੂਰੀ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਡਬਲ ਅਰਥਿੰਗ। ਆਪਸ਼ਨ ਐੜਾ ਇਸ ਦਾ ਜੋ ਰਾਈਟ ਆਨਸਰ ਹੈ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ।
ਕੁਐਸਚਨ ਨੰਬਰ ਹੈ 7, ਘਰੇਲੂ ਵਾਇਰਿੰਗ ਦੇ ਮੈਗਰ ਟੈਸਟ ਦੌਰਾਨ ਕੰਡਕਟਰ ਤੋਂ ਕੰਡਕਟਰ ਰੈਜ਼ਿਸਟੈਂਸ 3 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, 1 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, 5 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਜਾਂ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ 3 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਚੱਲਦੇ ਨੈਕਸਟ ਕਲਾਸ ਕੁਐਸਚਨ ਤੇ। ਕੁਐਸਚਨ ਨੰਬਰ ਹੈ 8, ਘਰੇਲੂ ਵਾਇਰਿੰਗ ਦੇ ਮੈਗਰ ਟੈਸਟਰ ਕੰਡਕਟਰ ਤੋਂ ਅਰਥ ਰੈਜ਼ਿਸਟੈਂਸ 5 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, 1 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, 3 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਜਾਂ ਉਪਰੋਕਤ ਸਾਰੇ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ 1 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ। ਘਰੇਲੂ ਵਾਇਰਿੰਗ ਦੇ ਮੈਗਰ ਟੈਸਟਰ ਕੰਡਕਟਰ ਦੀ ਅਰਥ ਰੈਜ਼ਿਸਟੈਂਸ 1 ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 9, ਸਹੀ ਢੰਗ ਨਾਲ ਭਾਰਤੀ ਬਿਜਲੀ ਨਿਯਮਾਂ ਅਨੁਸਾਰ ਇਲੈਕਟ੍ਰਿਕ ਲੋਡ ਨੂੰ ਸਪਲਾਈ ਨਾਲ ਜੋੜਨ ਲਈ ਤਾਰਾਂ ਜਾਂ ਕੇਬਲਾਂ ਦਾ ਨੈਟਵਰਕ ਵਿਛਾਉਣ ਨੂੰ ਕੀ ਕਹਿੰਦੇ ਹਨ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਨੈਟਵਰਕਿੰਗ, ਦੂਸਰੀ ਹੈ ਅਰਥਿੰਗ, ਤੀਸਰੀ ਹੈ ਵਾਇਰਿੰਗ, ਚੌਥੀ ਹੈ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੋ ਜਾਏਗਾ ਆਪਸ਼ਨ ਈਡੀ ਵਾਇਰਿੰਗ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚੱਲਦੇ ਹਾਂ। ਕੁਐਸਚਨ ਨੰਬਰ ਹੈ 10, ਭਾਰਤੀ ਬਿਜਲੀ ਨਿਯਮਾਂ ਅਨੁਸਾਰ ਬਿਜਲੀ ਖੇਤਰ ਵਿੱਚ ਹੇਠ ਦਿੱਤਿਆਂ ਚੋਂ ਕਿਹੜੇ-ਕਿਹੜੇ ਪੁਆਇੰਟ ਅਰਥ ਕਰਨੇ ਜ਼ਰੂਰੀ ਹਨ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਹੀਟਰ, ਗੀਜ਼ਰਾਂ, ਪ੍ਰੈਸਾਂ ਆਦਿ ਦੀ ਬਾਡੀ। ਦੂਸਰੀ ਆਪਸ਼ਨ ਹੈ ਮੋਟਰਾਂ, ਜਨਰੇਟਰਾਂ ਅਤੇ ਬਾਹਰਲੀ ਬਾਡੀ ਜਾਂ ਕੇਸਿੰਗ। ਤੀਸਰੀ ਹੈ ਹਰ ਪ੍ਰਕਾਰ ਦੀ ਗਾਰਡਿੰਗ। ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਉਪਰੋਕਤ ਸਾਰੇ। ਹੀਟਰ, ਗੀਜ਼ਰਾਂ, ਪ੍ਰੈਸਾਂ ਆਦਿ ਦੀ ਬਾਡੀ ਵੀ, ਮੋਟਰ ਜਨਰੇਟਰਾਂ ਤੇ ਬਾਹਰਲੀ ਬਾਡੀ ਜਾਂ ਕੇਸਿੰਗ ਵੀ, ਜਾਂ ਹਰ ਪ੍ਰਕਾਰ ਦੀ ਗਾਰਡਿੰਗ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚੱਲਦੇ ਹਾਂ। ਕੁਐਸਚਨ ਨੰਬਰ ਹੈ 11। ਘਰ ਦੀ ਵਾਇਰਿੰਗ ਵਿੱਚ ਕਿੰਨੇ ਸਾਈਜ਼ ਦੀ ਤਾਂਬੇ ਦੀ ਤਾਰ ਵਰਤੀ ਜਾਂਦੀ ਹੈ? ਘਰ ਦੀ ਵਾਇਰਿੰਗ ਵਿੱਚ ਕਿੰਨੇ ਸਾਈਜ਼ ਦੀ ਤਾਂਬੇ ਦੀ ਤਾਰ ਵਰਤੀ ਜਾਂਦੀ ਹੈ? 14 SWG standard wire gauge, ਜਾਂ 19 ਜਾਂ 21 ਜਾਂ 25 SWG। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 14 ਸਟੈਂਡਰਡ ਵਾਇਰ ਗੇਜ, 14। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚੱਲਦੇ ਹਾਂ ਆਪਾਂ। ਕੁਐਸਚਨ ਨੰਬਰ ਹੈ 12। ਵੱਡੀਆਂ ਸਥਾਪਨਾਵਾਂ ਵਿੱਚ ਅਰਥ ਵਾਇਰ ਦਾ ਸਾਈਜ਼ ਮੇਨ ਕੁਨੈਕਸ਼ਨਾਂ ਲਈ ਘੱਟੋ ਘੱਟ ਕਿੰਨਾ ਰੱਖਿਆ ਜਾਂਦਾ ਹੈ? ਵੱਡੀਆਂ ਸਥਾਪਨਾਵਾਂ ਵਿੱਚ ਅਰਥ ਵਾਇਰ ਦਾ ਸਾਈਜ਼ ਮੇਨ ਕੁਨੈਕਸ਼ਨਾਂ ਲਈ ਘੱਟੋ ਘੱਟ ਕਿੰਨਾ ਰੱਖਿਆ ਜਾਂਦਾ ਹੈ? ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਤਾਂ ਜੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਆਏਗਾ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 0.25 ਸਕੁਅਰ ਇੰਚ। ਆਪਸ਼ਨ ਈਡੀ ਸਾਹਿਬ ਬਿਲਕੁਲ ਰਾਈਟ ਆਨਸਰ। ਚਲਦੇ ਹਾਂ ਨੈਕਸਟ ਕੁਐਸਚਨ ਤੇ। 13 ਨੰਬਰ ਕੁਐਸਚਨ ਹੈ, ਯੰਤਰਿਕ ਹਾਨੀ ਤੋਂ ਬਚਾਉਣ ਲਈ ਪਾਣੀ ਪਾਉਣ ਲਈ ਘੱਟੋ ਘੱਟ ਕਿੰਨੇ ਲੰਮੇ ਲੰਬੇ ਪਾਈਪ ਦੀ ਵਰਤੋਂ ਕਰਕੇ ਇਸ ਨੂੰ ਧਰਤੀ ਤੋਂ ਬਾਹਰ ਲਿਆਉਣਾ ਚਾਹੀਦਾ ਹੈ? 10 ਫੁੱਟ, 5 ਫੁੱਟ, 3 ਫੁੱਟ ਜਾਂ 7 ਫੁੱਟ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 3 ਫੁੱਟ। ਠੀਕ ਹੈ ਜੀ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 14। ਪਲੇਟ ਅਰਥਿੰਗ ਵਿੱਚ GI plate ਦਾ ਸਾਈਜ਼ ਆਮ ਤੌਰ ਤੇ ਕਿੰਨਾ ਰੱਖਿਆ ਜਾਂਦਾ ਹੈ? GI ਦਾ ਮਤਲਬ ਹੈ ਗੈਲਵੇਨਾਈਜ਼ ਆਇਰਨ। ਸੋ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਜੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਉਹ ਹੈ ਆਪਸ਼ਨ ਐੜਾ 600 ਗੁਣਾ 600 ਗੁਣਾ 6.35 mm।
ਠੀਕ ਹੈ ਦੋਸਤੋ, ਚਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 15। ਲੀਕੇਜ ਕਰੰਟ ਸਰਕਟ ਦੇ ਕੁੱਲ ਕਰੰਟ ਦੇ ਕਿੰਨਵੇਂ ਭਾਗ ਨਾਲੋਂ ਸਦਾ ਘੱਟ ਹੋਣਾ ਚਾਹੀਦਾ ਹੈ? ਲੀਕੇਜ ਕਰੰਟ, ਹਾਂਜੀ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਆਪਸ਼ਨ ਈਡੀ, 1/5000ਵਾਂ ਭਾਗ ਨਾਲੋਂ। ਨੈਕਸਟ ਕੁਐਸਚਨ ਚੱਲਦੇ ਹਾਂ ਦੋਸਤੋ। 16 ਨੰਬਰ ਕੁਐਸਚਨ ਹੈ, ਅਰਥਿੰਗ ਕਿਉਂ ਕੀਤੀ ਜਾਂਦੀ ਹੈ, ਪਤਾ ਹੈ? ਸ਼ੌਕ ਤੋਂ ਸੁਰੱਖਿਆ ਲਈ, ਸ਼ਾਰਟ ਸਰਕਟ ਸਮੇਂ ਯੰਤਰਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ, ਅਸਮਾਨੀ ਬਿਜਲੀ ਤੋਂ ਸੁਰੱਖਿਆ ਲਈ ਜਾਂ ਉਪਰੋਕਤ ਸਾਰੇ। ਸੋ ਇਸ ਦਾ ਜੋ ਰਾਈਟ ਆਨਸਰ ਹੈ, ਉਪਰੋਕਤ ਸਾਰੇ। ਜਦੋਂ ਵੀ ਕਿਸੇ ਵੀ ਕੰਮ ਕਰਨਾ ਹੁੰਦਾ ਹੈ ਮੁਲਾਜ਼ਮ ਨੇ ਜਾਂ ਤੁਸੀਂ ਵੀ ਕਿਤੇ ਕੰਮ ਕਰੋ ਤਾਂ ਅਰਥਿੰਗ ਜ਼ਰੂਰੀ ਹੈ। ਠੀਕ ਹੈ ਜੀ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣੀਆਂ ਹੋਣ ਆਪਣੇ ਮੋਬਾਈਲ ਫੋਨ ਤੇ, ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ WhatsApp ਤੇ ਓਨਲੀ, ਜਾਂ 200 ਰੁਪਏ ਸੈਂਡ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਸਾਨੂੰ ਤੁਸੀਂ ਭੇਜ ਦੇਣਾ ਹੈ। ਤੁਹਾਨੂੰ ਤੁਰੰਤ 1000 1200 ਦੇ ਕਰੀਬ MCQ ਦੀਆਂ PDF with answer ਮਿਲ ਜਾਣਗੀਆਂ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.